ਸਾਡੇ ਵਾਲੇ ਆਪਾਂ ਤਾਂ ਹਨੇਰੇ 'ਚ ਹੀ ਫਿਰਦੇ ਆ, ਰਾਜਸਥਾਨ ਵਾਲੇ ਲੈਂਦੇ ਆ ਨਜ਼ਾਰੇ। ਆਪਾਂ ਤਾਂ ਕਣਕ ਝੋਨਾ ਕਣਕ ਝੋਨਾ ਇਸੇ ਚੱਕਰ 'ਚ ਪਏ ਆ, ਪਰ ਤੁਹਾਨੂੰ ਅਸਲੀ ਗੱਲ ਦਿਖਾਉਣਾ ਹੈਗਾ। ਆਹ ਦੇਖੋ ਬਾਈ ਯਾਰ, ਇਹ ਰਾਜਸਥਾਨ ਫਿਰਦੇ ਆ ਆਪਾਂ। ਬਾਈ ਜ਼ਿਲ੍ਹਾ ਕਿਹੜਾ ਇਹ?
ਜ਼ਿਲ੍ਹਾ ਹਨੂਮਾਨਗੜ੍ਹ ਹੈ ਵੀਰੇ।
ਹਨੂਮਾਨਗੜ੍ਹ। ਲੈ ਆ ਮੈਕ ਬਾਈ ਦੇ ਲਾ ਦਈਏ।
ਹਾਂ, ਕੋਈ ਗੱਲ।
ਹਨੂਮਾਨਗੜ੍ਹ ਜ਼ਿਲ੍ਹਾ, ਪਿੰਡ ਕਿਹੜਾ ਬਾਈ?
ਪਿੰਡ ਸਤੀਪੁਰਾ ਹੀ ਬਾਈ, ਹਨੂਮਾਨਗੜ੍ਹ ਦੇ ਨਾਲ ਹੀ।
ਅੱਛਾ, ਸਤੀਪੁਰਾ। ਤੇ ਬਾਈ ਯਾਰ ਗਿਆ ਵੇਖੋ ਲੱਸਣ ਦੀ ਖੇਤੀ ਕਰਦੇ ਹੈਗੇ, ਆਪਾਂ ਤਾਂ ਸਿਰਫ ਕਣਕ ਤੇ ਝੋਨਾ ਕਰਦੇ ਆ। ਤੇ ਬਾਈ ਕਿੰਨੀ ਕਮਾਈ ਕਰਦਾ ਆਪਾਂ ਗੱਲਬਾਤ ਕਰਦੇ ਆ, ਮਿਹਨਤ ਜ਼ਰੂਰ ਹੁੰਦੀ ਹੈ। ਬਾਈ ਕਿੰਨੀ ਜਗ੍ਹਾ 'ਚ ਕਰਦੇ ਇਹ ਤੁਸੀਂ ਖੇਤੀ ਜਿਹੜੀ ਲਸਣ ਦੀ ਕਰਦੇ ਆ?
ਐਤਕੀ ਅੱਧੇ ਕਿੱਲੇ 'ਚ ਵੀਰੇ, ਢਾਈ ਕਨਾਲਾਂ।
ਅੱਧੇ ਕਿੱਲੇ 'ਚ, ਢਾਈ ਕਨਾਲ, ਅੱਧੇ ਵਿੱਘੇ 'ਚ ਆਪਾਂ ਕਹਿ ਲਈਏ, ਕਿਉਂਕਿ ਵੀ ਇਹਨਾਂ ਦੇ ਪੰਜ ਕਨਾਲਾਂ ਦਾ ਵਿੱਘਾ ਹੁੰਦਾ ਹੈਗਾ, ਸੋ ਢਾਈ ਕਨਾਲਾਂ 'ਚ ਹੈ।
ਹਾਂ
ਤੇ ਬਾਈ ਕੀ ਹਿਸਾਬ ਕਿਤਾਬ ਹੈ ਇਹਦਾ?
ਠੀਕ ਹੈ ਬਾਈ, ਵਧੀਆ ਹੈ। ਆਪਣੇ ਵਿੱਘੇ ਦੀ ਹੋ ਜਾਂਦੀ ਤਕਰੀਬਨ ਪੱਚੀ ਤੀਹ ਪੱਚੀ ਤੀਹ ਕੁਇੰਟਲ, ਜੇ ਵਿੱਘੇ ਦਾ ਆਪਾਂ ਐਵਰੇਜ ਲਾਈਏ ਤਾਂ।
ਪੱਚੀ ਪੱਚੀ ਤੀਹ ਕੁਇੰਟਲ ਪੰਜ ਕਨਾਲਾਂ ਦੇ ਵਿੱਚ।
ਹਾਂ, ਨਾਰਮਲ ਪੰਜ ਕਨਾਲਾਂ 'ਚ
ਜੇ ਆਪਾਂ ਕਹਿ ਲਈਏ ਪੱਚੀ ਨਿਕਲਦੀ ਆ ਤਾਂ ਕਿੱਲੇ ਚੋਂ ਆਪਣੇ ਵਾਲੇ ਚ ਅੱਠਾਂ ਕਨਾਲਾਂ ਚ ਬਾਈ ਚਾਲੀ ਕੁਇੰਟਲ ਨਿਕਲ ਗਈ।
ਚਾਲੀ, ਹਾਂ ਪੈਂਤੀ ਤੋਂ ਚਾਲੀ,
ਕੀ ਰੇਟ ਇਹਦਾ ਐਵਰੇਜ ਮਿਲ ਜਾਂਦਾ ਜੇ ਆਪਾਂ ਘੱਟੋ ਘੱਟ ਮੋਟਾ ਮੋਟਾ ਜੀ ਲਾ ਕੇ ਚੱਲੀਏ?
ਘੱਟੋ ਘੱਟ ਪੰਜਾਹ ਰੁਪਏ ਤਾਂ ਮੰਨ ਕੇ ਚੱਲੋ।
ਪੰਜਾਹ ਰੁਪਏ।
ਹਾਂ
ਜੇ ਮੰਨ ਲਓ ਉਨੀ ਨਿਕਲਦੀ ਆ ਤਾਂ ਕਿੱਲੇ ਦੀ ਦੋ ਲੱਖ ਦੀ ਫਸਲ ਤਾਂ ਫਿਰ ਕਿਤੇ ਨਹੀਂ ਗਈ, ਤੇ ਦੋ ਲੱਖ ਦਾ ਝੋਨਾ ਕਣਕ ਤਾਂ ਹੁੰਦੇ ਵੀ ਨਹੀਂ ਲਾ ਕੇ।
ਹਾਂ, ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ।
ਤੇ ਇਹ ਕਿੰਨੇ ਮਹੀਨੇ ਦੀ ਫਸਲ ਆ ਬਈ ਸਹੀ ਚ ਆਪਣੀ?
ਇਹ ਮੰਨ ਲਓ ਆਪਣੇ ਚੜ੍ਹਦੇ ਨਵੰਬਰ ਲੱਗ ਜਾਣੀ ਚਾਹੀਦੀ ਹੈ ਤੇ ਅਪ੍ਰੈਲ ਦੇ ਲਾਸਟ 'ਚ ਪੱਟੀ ਜਾਣੀ ਹੈ।
ਹੂੰ ਹੂੰ ਤੇ ਨਾਲ ਇਹ ਤੋਂ ਬਾਅਦ ਵਿੱਚ ਕੀ ਬੀਜੋਗੇ ਫਿਰ?
ਉਦੋਂ ਬਾਅਦ ਜਿਵੇਂ ਝੋਨਾ ਲਾ ਦਈਏ ਆਪਣਾ।
ਝੋਨਾ ਲਾ ਦਈਏ, ਮਤਲਬ ਪੰਜਾਹ ਹਜ਼ਾਰ ਦਾ ਝੋਨਾ ਵੀ ਨਹੀਂ ਛੱਡਦੇ।
ਹਾਂ ਹਾਂ, ਪੰਜਾਹ ਪੱਕਾ।
ਵੀ ਢਾਈ ਲੱਖ ਤਾਂ ਕਿਤੇ ਗਿਆ ਨਹੀਂ। ਤੇ ਜੇ ਰੇਟ ਜਿਵੇਂ ਹੁਣ ਐਤਕੀ ਕਿੰਨਾ ਰੇਟ ਚੱਲੀ ਜਾਂਦਾ ਲਸਣ ਦਾ?
ਹੁਣ ਮੈਂ ਵੀ ਪਹਿਲਾਂ ਸ਼ੁਰੂ ਚ ਵੇਚਿਆ ਸੀ ਮੈਂ ਜਿਵੇਂ ਹਾੜੀਆਂ ਵੇਲੇ ਪੰਜਾਹ ਪਚਵੰਜਾ ਰੁਪਏ, ਜਿਵੇਂ ਬਰੀਕ ਬਰੀਕ ਵੇਚਤਾ ਤੇ ਮੋਟਾ ਸਾਈਜ਼ ਰੱਖ ਲਿਆ ਬੀ ਵਾਸਤੇ।
ਹੂੰ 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 ਹੂੰ
ਤੇ ਉਦੋਂ ਬਾਅਦ ਇਹ ਲਾ ਕੇ ਅੱਧਾ ਕਿੱਲਾ, ਅੱਧੇ ਕਿੱਲੇ ਦਾ ਹੀ ਵਿਚਾਰ ਸੀ ਆਪਣਾ ਲਾਉਣ ਦਾ, ਜ਼ਿਆਦਾ ਸੰਭਾਲ ਵੀ ਨਹੀਂ ਹੁੰਦੀ, ਦੇਖੀਏ ਇਕੱਲਾ ਬੰਦਾ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਇੱਕ ਸੌ ਸੱਤਰ ਰੁਪਏ ਕਿੱਲੋ ਮੈਂ ਵੇਚਤਾ ਸੀ, ਕਿੱਲੋ।
ਇੱਕ ਸੌ ਸੱਤਰ ਰੁਪਏ ਕਿਲੋ। ਫੇਰ ਤਾਂ ਵੀ ਉਸ ਹਿਸਾਬ ਨਾਲ ਘੱਟੋ ਘੱਟ ਚਾਰ ਪੰਜ ਲੱਖ ਦੀ ਫਸਲ ਇਹ ਕਿੱਲੇ ਦੇ ਵਿੱਚੋਂ ਨਿਕਲੂਗੀ ਜੇ ਆਹ ਰੇਟ ਮਿਲਦਾ ਹਨਾ।
ਹਾਂ
ਤੇ ਜੇ ਘੱਟ ਵੀ ਲਾ ਲਈਏ, ਕਿਉਂਕਿ ਹਰ ਵਾਰ ਰੇਟ ਵੱਧ ਨਹੀਂ ਰਹਿੰਦਾਗਾ, ਸੋ ਦੋ ਤਿੰਨ ਲੱਖ ਚਾਰ ਲੱਖ ਇਹਦੇ ਵਿੱਚ ਵਿੱਚ ਐਵਰੇਜ ਇਹਦੀ ਪੈਂਦੀ ਆ Lasan di kheti ਹੈ।
ਹਾਂ, ਪੈਂਦੀ ਪੈਂਦੀ
ਮਿਹਨਤ ਬਈ ਕਿਹੜਾ ਮੇਰੇ ਖਿਆਲ ਲਾਉਣ ਦੀ ਮਿਹਨਤ ਹੈ ਇਹਦੇ ਚ,
ਲਾਉਣ ਦੀ ਮਿਹਨਤ ਹੈ ਮੰਨ ਲਓ।
ਉਦੋਂ ਮੁੜ ਕੇ ਤਾਂ ਗੁੱਡ ਕਢਾਈ ਹੈ ਇਕੱਲੀ।
ਹਾਂ, ਦੋ ਗੋਡੀਆਂ ਮੰਨ ਲਓ,
ਗੁੱਡ ਕਢਾਈ ਇਕੱਲਾ ਬੰਦਾ ਕਰ ਦਿੰਦਾ ਹੋਊ ਹੱਥ ਨੂੰ ਕਿ ਨਹੀਂ?
ਨਹੀਂ ਮੈਂ ਦੋ ਤਿੰਨ ਜਣੇ ਲੱਗੇ ਹੋਣ ਨਾ ਤੇ ਹਾਂ
ਫਿਰ ਹੋ ਜਾਂਦੀ ਹੈ। ਠੀਕ ਹੈ। ਸੋ ਗੁੱਡ ਕਢਾਈ ਤੇ ਇਹਦੇ ਚ ਬਈ ਆਪਾਂ ਕਹਿ ਲਈਏ ਰੇਹ ਸਪਰੇ ਕਿੰਨੀ ਕੁ ਹੋਣੀ ਕਰਨੀ ਪੈਂਦੀ ਹੈ?
ਆ ਠੀਕ ਹੈ। ਯੂਰੀਆ ਡੀਏਪੀ ਜੇ ਮੰਨ ਲਓ ਨਾਰਮਲ ਮਾੜੀ ਮੋਟੀ,
ਕਿੰਨੀ ਕੁ ਮਤਲਬ ਅੰਦਾਜ਼ਾ ਇਹਦੇ ਚ ਕਿੰਨੀ ਪਾਣ ਇੰਨੀ ਜਿੰਨੀ ਲਸਣ ਤੁਹਾਡੀ ਬੀਜੀ ਹੈ?
ਇਹਦੇ ਵਿੱਚ ਘੱਟ ਤੋਂ ਘੱਟ ਵੀ ਮਤਲਬ ਪੰਦਰਾਂ ਪੰਦਰਾਂ ਕਿੱਲੋ ਦੋ ਵਾਰ, ਜ਼ਿਆਦਾ ਨਹੀਂ, ਕਿਉਂ ਆਪਾਂ ਘਰੇ ਨਹੀਂ ਘਰੇ ਵੀ ਖਾਣੀ ਨਾ ਆਪਾਂ, ਉਹ ਵੀ ਤਾਂ ਦੇਖੀਏ।
ਅੱਛਾ, ਗੱਟਾ ਵੀ ਨਹੀਂ ਪਾਉਂਦੇ ਫਿਰ ਤਾਂ ਤੁਸੀਂ? ਹਾਂ।
ਨਿਰਾ ਪੂਰਾ ਪੈਸਾ ਬਾਈ ਮਾਇਨੇ ਨਹੀਂ ਰੱਖਦਾ ਗਾਂ, ਇਨਸਾਨ ਦਾ ਜੀਵਨ ਵੀ ਤਾਂ ਮਹੱਤਵ ਰੱਖਦਾ ਹੈ।
ਅੱਛਾ,
ਜ਼ਹਿਰ ਖਾ ਕੇ ਪੈਸਾ ਤਾਂ ਨਹੀਂ ਕਮਾਉਣਾ ਨਾ
ਸਾਡੇ ਵਾਲੋ ਗੱਲ ਸੁਣਨ ਵਾਲੀ ਆ ਬਾਈ ਵਰਗਿਆਂ ਦੀ ਗੱਲ। ਆਪਾਂ ਥੋੜੇ ਜਿਹੇ ਜ਼ਿਆਦਾ ਸਮਝ ਲਓ ਪੈਸੇ ਵੱਲ ਨੂੰ ਜ਼ਿਆਦਾ ਝੁਕਾਅ ਹੋ ਗਿਆ। ਇਹ ਬਾਈ ਵਰਗੇ ਜਿਹੜੇ ਰਾਜਸਥਾਨ ਵਾਲੇ ਆ ਨਾ, ਇਹ ਕੁਆਂਟੀਟੀ 'ਚ ਨਹੀਂ ਕੁਆਲਿਟੀ 'ਚ ਬਲੀਵ ਕਰਦੇ ਹੈਗੇ। ਇਹ ਕਹਿੰਦੇ ਆ ਕਿ ਵੀ ਯਾਰ ਸਾਨੂੰ ਫਸਲ ਘੱਟ ਹੋ ਜੇ ਪਰ ਥੋੜੀ ਚੰਗੀ ਹੋ ਜੇ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਤੁਸੀਂ।
ਬਿਮਾਰੀਆਂ ਤੋਂ।
ਤੇ ਸਾਡੇ ਥੋੜੀਆਂ ਬਿਮਾਰੀਆਂ ਵੱਲ ਕੀ ਤੁਹਾਡਾ ਹੈ ਵਿਚਾਰ?
ਤੁਹਾਡੇ ਬਾਈ ਯਾਰ ਦੋ ਕੁ ਸਾਲ ਹੋ ਗਏ, ਉਦੋਂ ਤਿੰਨ ਕੁ ਸਾਲ, ਸਾਰੇ ਪੰਜਾਬ ਵਾਲਿਆਂ ਨੂੰ ਪਤਾ ਹੈ ਰੇਹ ਦੀ ਸ਼ਾਰਟੇਜ ਸੀ।
ਹੂੰ।
ਇੱਥੋਂ ਲੈਣ ਆਏ ਸੀਗੇ ਵੱਡੇ ਵੱਡੇ ਟਰਾਲੇ ਤੇ ਭਰ ਲਏ ਜਵਾਨਾਂ ਨੇ ਪੰਜ ਪੰਜ ਸੌ ਗੱਟਾ। ਮੈਂ ਕਿਹਾ ਇੰਨੀ, ਕਹਿੰਦਾ ਬਾਈ ਤੇ ਆਪਣੇ ਤੀਹ ਤੀਹ ਵਾਹਵਾ ਕਰਦੇ ਸੀ, ਹੁਣ ਐ ਨਹੀਂ ਪਤਾ ਕਿਹੜੇ ਏਰੀਏ ਦੇ ਸੀਗੇ ਤੀਹ।
ਸੰਗਰੂਰ ਹੋਊਗਾ। ਸੰਗਰੂਰ, ਸੰਗਰੂਰ, ਮਾਨਸਾ, ਪਟਿਆਲਾ।
ਹੁਣ ਆਪਾਂ ਤੀਹ ਨਹੀਂ ਜਾਣਦੇ ਕੀ ਹੁੰਦਾ। ਤੇ ਕਹਿੰਦੇ ਵੀ ਅਸੀਂ ਛੇ ਗੱਟੇ ਕਣਕ 'ਚ ਪਾਉਨੇ ਆ, ਛੇ ਗੱਟੇ ਏਕੜ 'ਚ, ਤੇ ਇੱਥੇ ਪੰਜ ਕਨਾਲਾਂ 'ਚ ਮੈਂ ਸਵਾ ਗੱਟਾ, ਕੋਈ ਕਮਜ਼ੋਰ ਹੈ ਕੋਈ ਪੰਦਰਾਂ ਕਿਲੋ ਹੋਰ ਦਸ ਕਿਲੋ ਪਾ ਦਿਓ, ਡੇਢ ਗੱਟੇ ਤੋਂ ਪਲੱਸ ਕਿਤੇ ਰੇਹ ਨਹੀਂ ਮੈਂ ਪਾਈ। ਸਾਰਾ ਪਿੰਡ ਮੈਨੂੰ ਜਾਣਦਾ ਚੰਗੀ ਤਰ੍ਹਾਂ, ਮੈਂ ਡੇਢ ਗੱਟੇ ਤੋਂ ਵੱਧ ਨਹੀਂ ਪਾਈ।
ਅੱਛਾ, ਵੀ ਬਹੁਤ ਘੱਟ ਪਾਉਂਦੇ ਆ ਤੁਸੀਂ।
ਹਾਂ, ਨਰਮੇ ਵਾਲੇ 'ਚ ਕਣਕ ਹੋ ਜਾਂਦੀ ਹੈ ਤੀਹ ਤੋਂ ਬੱਤੀ ਮਣ ਤੇ ਝੋਨੇ ਵਾਲੇ 'ਚ ਚਾਲੀ ਮਣ,
ਹਾਂ, ਠੀਕ ਹੈ।
ਇਹ ਗੱਲ ਹੈ।
ਤੇ ਊਂ ਕਿੰਨਾ ਵਾਹਣ ਤੁਹਾਡੇ ਕੋਲੇ ਕੁੱਲ ਇੱਥੇ?
ਇੱਥੇ ਬਾਈ ਕਿੱਲੇ ਥਾਂ ਆਪਣੇ ਕੋਲੇ।
ਬਾਈ ਕਿੱਲੇ।
ਹਾਂ
ਇਹ 'ਚ ਤੁਹਾਡੇ ਆਪਾਂ ਕਹਿ ਲਈਏ ਆ ਮੱਕੀ ਖੜੀ ਇੱਧਰ ਨਾ, ਲਸਣ ਹੋ ਗਈ, ਕਣਕ ਹੋ ਗਈ, ਤੇ ਉਧਰ ਬਾਗ ਹੈ ਨਾ ਬੇਰਾਂ ਦਾ, ਇੱਕ ਵਿੱਘਾ ਉਹ
ਹਾਂ, ਮੱਕੀ, ਹਾਂ ਬਾਗ ਹੋ ਗਿਆ। ਹਾਂ, ਉਹ ਅੱਠ ਕਨਾਲਾਂ ਹੈ।
ਅੱਠ ਕਨਾਲਾ ਕਿੱਲਾ ਹੀ ਆ ਪੂਰਾ।
ਹਾਂ, ਪੂਰਾ ਏਕੜ ਬਣ ਲਓ।
ਠੀਕ ਹੈ। ਤੇ ਊਂ ਤੁਸੀਂ ਮਤਲਬ ਜਿਵੇਂ ਹੁਣ ਇੱਥੇ ਜਿਵੇਂ ਸਾਡੇ ਚਲੋ ਝੋਨਾ ਲੱਗਦਾ, ਤੁਹਾਡੇ ਇੱਥੇ ਝੋਨਾ ਸ਼ਾਇਦ ਹੋ ਸਕਦਾ ਨਾਲ ਹੁੰਦਾ ਹੁੰਦਾ।
ਹਾਂ ਹਾਂ, ਹੁੰਦਾ ਹੁੰਦਾ ਬਾਈ, ਹੁੰਦਾ ਝੋਨਾ, ਸਾਰਾ ਝੋਨਾ ਹੀ ਹੁੰਦਾ।
ਠੀਕ ਹੈ।
ਹਾਂ,
ਤੇ ਊਂ ਫਸਲ ਵਾਈਜ਼ ਕਿਵੇਂ ਠੀਕ ਲੱਗਦਾ ਤੁਹਾਨੂੰ ਫਸਲ? ਜੇ ਮਾੜੀ ਜਿਹੀ ਮਿਹਨਤ ਬੰਦੇ ਨੂੰ ਵੱਧ ਕਰਨੀ ਪੈਂਦੀ ਹੈ ਤੇ ਕਰਨੀ ਚਾਹੀਦੀ ਹੈ।
ਉਹ ਤਾਂ ਬਾਈ ਯਾਰ ਆਪਾਂ ਪੜ੍ਹੇ ਲਿਖੇ ਆ, ਜਿਹੜੀ ਚੀਜ਼ ਤੇ ਜਿੰਨੀ ਮਿਹਨਤ ਹੈ ਨਾ ਉਨਾ ਹੀ ਪ੍ਰੋਫਿਟ ਹੈ।
ਹੂੰ ਹੂੰ
ਜਿੰਨੀ ਚੀਜ਼ ਕੌੜੀ ਹੈ ਨਾ, ਜੀਭ ਨੂੰ ਕੌੜੀ ਲੱਗੂਗੀ ਉਨੀ ਗੁਣਕਾਰੀ ਹੋਊਗੀ, ਇਹ ਸਿਆਣੇ ਬੰਦੇ ਸਮਝਦੇ ਆ, ਅੱਜ ਕੱਲ੍ਹ ਦੇ ਤੇਰੇ ਮੇਰੇ ਵਰਗੇ ਨਹੀਂ ਸਮਝਦੇ।
ਜਿਉਂ ਹੁੰਦਾ ਗੁਣ, ਜਿਉਂ ਜਿਵੇਂ ਉਹ ਗੁਰਦਾਸ ਮਾਨ ਨੇ ਗਾਣਾ ਗਾਇਆ ਸੀ, ਜਿਉਂ ਹੁੰਦਾ ਗੁਣਕਾਰੀ ਬਦਬੂ ਲਸਣ ਦੀ ਗੰਢੀ ਦਾ, ਉਹ ਗੱਲ।
ਹਾਂ ਹਾਂ, ਹੁਣ ਆਪਾਂ ਨਿੰਮ ਦੀ ਦਾਤਨ ਕਰੀਏ ਨਾ, ਆਪਾਂ ਨੂੰ ਬੈਨੀਫਿਟ ਹੈ। ਤੇ ਜੇ ਆਪਾਂ ਝੱਗਾਂ ਵਾਲੇ ਬੁਰਸ਼ ਮੂੰਹ 'ਚ ਦੇ ਕੇ ਨਾ, ਉਹ ਤੂੰ ਆਪ ਸਿਆਣਾ ਹੈ, ਕੋਈ ਡੇਲੀ ਇੱਕ ਪਰਸੈਂਟ ਇੱਕ ਪਰਸੈਂਟ ਅੰਦਰ ਜਾਂਦਾ ਤਾਂ ਕੈਮੀਕਲ ਹੀ ਹੈ।
ਹੂੰ ਹੂੰ ਵੈਸੇ ਦੇਖਿਆ ਜਾਵੇ ਤਾਂ ਲਸਣ ਆਪਣੇ ਘਰ ਦੀ ਖੇਤੀ ਵਾਲਾ ਕੰਮ ਹੀ, ਕਿਉਂਕਿ ਲਸਣ ਹਰੇਕ ਬੰਦੇ ਨੇ ਖਾਣੀ ਹੈ, ਹਰੇਕ ਬੰਦੇ ਨੇ ਖਾਣਾ, ਨਿੱਤ ਵਰਤਣਾ, ਸਬਜ਼ੀ ਬਣਾਉਣੀ ਹੈ, ਕੁਛ ਬਣਾਉਣਾ, ਉਹ ਚ ਪੈਣਾ ਹੀ ਪੈਣਾ, ਹਨਾ।
ਹਾਂ, ਹਰ ਬੰਦੇ ਨੂੰ ਲਾਉਣਾ ਚਾਹੀਦਾ, ਖਾਣਾ ਹੈ। ਹਾਂ,
ਤੇ ਫਿਰ ਲੋੜ ਤਾਂ ਇਹਦੀ ਪੈਣੀ, ਲੋੜ ਤਾਂ ਕਦੇ ਮੁੱਕਣੀ ਨਹੀਂ, ਫਿਰ ਵਰਤਣੀ ਚਾਹੀਦੀ ਆਪਾਂ ਨੂੰ।
ਪੈਂਦੀ ਹੈ ਬਾਈ, ਅਮੀਰ ਹੈ ਚਾਹੇ ਗਰੀਬ ਹੈ, ਤੇ ਲਸਣ ਤਾਂ ਇੱਕ ਤਰ੍ਹਾਂ ਦੀ ਔਸ਼ਧੀ ਹੈ।
ਖਾਣਾ ਹੀ ਖਾਣਾ ਹੈ, ਖਾਣਾ ਹੀ ਖਾਣਾ ਹੈ। ਹਾਂ।
ਹਾਂ, ਲਸਣ ਤੇ ਗੰਢਾ ਤਾਂ ਜਿਹੜੇ ਘਰੇ ਹੈ ਨਹੀਂ, ਉਹਦੇ ਘਰੇ ਸਮਝ ਲਓ ਕੁਛ ਵੀ ਹੈ ਨਹੀਂ।
ਤੇ ਜਿਹੜਾ ਬੰਦਾ ਖੇਤੀ ਮੰਨ ਲਓ ਜਿਹਦੇ ਕੋਲ ਕੋਈ ਪੰਜ ਚਾਰ ਕਿੱਲੇ ਵਾਹਣ ਹੈਗੇ ਆ, ਜੋ ਉਹ ਲਸਣ ਜਾਂ ਕੋਈ ਬਿਲਕੁਲ ਸਬਜ਼ੀ ਨਹੀਂ ਲਾਉਂਦਾ, ਉਹਦੇ ਬਾਰੇ ਕੀ ਵਿਚਾਰ ਹੈ?
ਹਾਂ, ਲਾਉਣੀ ਚਾਹੀਦੀ ਬਾਕੀ
ਤੁਸੀਂ ਜਿਵੇਂ ਹੁਣ ਆਪਾਂ ਕਹੀ ਜਾਂਦੇ ਸੀ, ਆਪਾਂ ਪਹਿਲਾਂ ਗੱਲਾਂ ਕਰੀ ਜਾਂਦੇ ਸੀ, ਸਬਜ਼ੀ ਲਾਉਣੀ ਹੈ ਕੋਈ, ਸਾਰੀ ਸਬਜ਼ੀ ਵੀ ਲਾਉਂਗੇ
ਨਹੀਂ, ਸਾਰੀ ਸਬਜ਼ੀ ਲਾਵਾਂਗੇ ਕਨਾਲ ਖੰਡ ਬਿਨਾਂ ਰੇਹ ਸਪਰੇ ਤੋਂ, ਨਾ ਕੁਛ ਨਹੀਂ ਪਾਉਣਾ,
ਜਮਾਂ ਬਿਨਾਂ ਰੇਹ ਸਪਰੇ ਤੇ ਹੋ ਜੂਗੀ?
ਸਟੰਪ ਤੇ ਲਿਖ ਕੇ ਦੇ ਦਾਂਗੇ ਆਪਾਂ। ਮੈਂ ਲਾਉਂਦਾ ਰਿਹਾ ਬਾਈ ਇੱਥੇ ਕੱਦੂ ਦੀ ਬੱਲ ਵੀ ਲਾਉਂਦਾ ਰਿਹਾ ਤੇ ਚੱਪਣ ਕੱਦੂ ਵੀ ਲਾਉਂਦਾ ਰਿਹਾ, ਮੈਂ ਰੇਹ ਨਹੀਂ ਪਾਉਂਦਾ ਸੀ। ਇਸ ਚੀਜ਼ ਦਾ ਮੈਂ ਤੱਤ ਕੱਢਿਆ ਹੋਇਆ ਹੈ।
ਅੱਛਾ।
ਪਾਲਕ ਮੇਥੇ ਬੀਜ ਤੇ ਆਪਣੇ ਬਜ਼ੁਰਗ ਕਹਿੰਦੇ ਇਹ ਤਾਂ ਨਹੀਂ ਹੁੰਦੇ। ਮੈਂ ਕਿਹਾ ਦੁਨੀਆ ਦਾ ਸਭ ਕੁਝ ਹੋ ਜਾਂਦਾ, ਕਰਨ ਵਾਲਾ ਚਾਹੀਦਾ, ਇੱਕ ਮਾਲਕ ਦਾ ਸਾਥ ਹੋਵੇ। ਤੇ ਵੀ ਐਡੇ ਐਡੇ ਮੇਥੇ ਹੋ ਗਏ, ਜਿਹੜਾ ਪਾਲਕ ਹੋ ਗਿਆ, ਮੈਂ ਕਿਹਾ ਵਿੱਚ ਕੁਝ ਵੀ ਨਹੀਂ ਪਾਇਆ।
ਹੂੰ ਹੂੰ
ਕਹਿੰਦੇ ਠੀਕ ਹੈ। ਤੇ ਮੈਂ ਕਿਹਾ ਹੁਣ ਕਿਵੇਂ ਮੰਨਦੇ ਹੋ? ਕਹਿੰਦੇ ਮੰਨਦੇ ਆ।
ਹੂੰ ਹੂੰ
ਮੈਂ ਕਿਹਾ ਕਰੇ ਤੋਂ ਪਤਾ ਲੱਗਦਾ ਹੈ ਨਾ ਕਿ ਹੋ ਰਿਹਾ, ਪਹਿਲਾਂ ਆਪਾਂ ਕੁਝ ਨਹੀਂ ਕਰ ਸਕਦੇ।
ਥੋੜਾ ਜਿਹਾ ਵੀ ਮਤਲਬ ਇੱਕ ਵਾਰ ਹੌਸਲਾ ਕਰਕੇ ਕਰਨਾ ਸ਼ੁਰੂ ਕਰਦਾ ਮੈਂ।
ਹਾਂ, ਕਰਨਾ। ਉੱਥੇ ਛਟੀਆਂ ਪਈਆਂ ਸੀ, ਛਟੀਆਂ ਚੱਕ ਕੇ ਤੇ ਉਦੋਂ ਬਾਅਦ ਬਾਹ ਬੂ ਕੇ ਉਹਦੀ ਰੇਹ ਪੈ ਗਈ ਤੇ ਉੱਥੇ ਲਸਣ ਲਾਤੀ। ਵੀ ਐਡੇ ਐਡੇ ਲਸਣ ਸੀ ਬਾਈ, ਕੱਦ ਐਡਾ ਐਡਾ ਕੱਦ ਸੀ, ਮੰਨ ਗਏ ਸਾਰੇ ਆਂਢੀ ਗੁਆਂਢੀ।
ਸੱਚੀ ਗੱਲ ਹੈ ਟੀ?
ਇੱਕ ਮਾਰ ਮੈਂ ਕਿਹਾ ਵੀ ਕੁਛ ਪਾਉਣਾ ਨਹੀਂ, ਸਵਾਦ ਆਜੂ ਇਤਕੀ। ਤੇ ਲਸਣ ਦਾ ਟੇਸਟ ਹੀ ਅਲੱਗ ਹੁੰਦਾ ਬਾਈ। ਮੈਂ ਕੱਦੂ ਲਾਉਂਦਾ ਰਿਹਾ, ਉਸੇ ਸਬਜ਼ੀ ਕਿਸੇ ਨੂੰ ਵੀ ਪੁੱਛ ਲਿਓ, ਦੋ ਮਿੰਟ ਸਬਜ਼ੀ ਬਣਦੀ ਹੈ, ਦੋ ਮਿੰਟਾਂ ਦੇ ਵਿੱਚ ਸਬਜ਼ੀ ਤਿਆਰ ਹੈ।
ਹੂੰ। ਅੱਛਾ ਜੀ।
ਹਾਂ, ਤੇ ਉਹਦਾ ਟੇਸਟ ਹੀ ਅਲੱਗ ਹੈ। ਤੇ ਰੇਹ ਸਪਰੇ ਵਾਲੀ ਜਿਹੜੀ ਵੀ ਚੀਜ਼ ਹੈ, ਉਹ ਸਿਰਫ ਨੂਣ ਮਿਰਚ ਮਸਾਲਾ ਤੇਜ਼ ਮੰਗਦਾ।
ਹੂੰ
ਤੇ ਬਾਜ਼ਾਰ ਵਾਲਾ ਤਾਂ ਕੱਦੂ ਬਾਈ ਚੀਰੀ ਦਾ ਨੀਗਾ,
ਹੂੰ ਸਹੀ ਗੱਲ ਆ।
ਨਹੀਂ ਚੀਰੀ ਦਾ, ਚਾਕੂ ਜਵਾਬ ਦੇ ਦਿੰਦਾ।
ਹੂੰ ਵੀ ਵੀ ਤੁਹਾਡੇ ਹਿਸਾਬ ਨਾਲ।
ਤੇ ਐਡਾ ਚੱਕ ਕੱਦੂ ਹੋਵੇ ਨਾ ਬਿਨਾਂ ਰੇਹ ਸਪਰੇ ਵਾਲਾ, ਉਸ ਚਾਕੂ ਲਾਓ ਤੇ ਆਰਾਮ ਨਾਲ, ਜਿਵੇਂ ਆਪਾਂ ਕੁਛ ਵੀ ਮੰਨ ਲਓ, ਜਿਵੇਂ ਖੀਰਾ ਮੰਨ ਲਓ, ਆਰਾਮ ਨਾਲ ਚੀਰੀ ਦੇਣਾ ਉਵੇਂ ਮਲਾਈ ਮਾ।
ਹੂੰ ਅੱਛਾ, ਵੈਸੇ ਜਿਵੇਂ ਹੁਣ ਤੁਸੀਂ ਆ, ਚਲੋ ਇੱਕ ਤਾਂ ਗੱਲ ਦੱਸੀ ਵੀ ਪੋਲੀ ਹੁੰਦੀ ਹੈ ਚੀਜ਼, ਇੱਕ ਰੇਹ ਵਾਲੀ ਚੀਜ਼ ਤੇ ਇੱਕ ਬਿਨਾਂ ਰੇਹ ਵਾਲੀ ਚੀਜ਼, ਉਹਦੇ ਚ ਸਵਾਦ ਚ ਕਿੰਨਾ ਕੁ ਜ਼ਿਆਦਾ ਫਰਕ ਪੈਂਦਾ? ਪੈਂਦਾ ਫਰਕ?
ਜਿਵੇਂ ਜਿਵੇਂ ਬਾਈ ਅਸੀਂ ਮੰਨ ਲਓ ਆਪਾਂ ਰੇਹ ਸਪਰੇ ਵਾਲੀ ਚੀਜ਼ ਖਾਂਦੇ ਹਾਂ, ਆਪਾਂ ਨੂੰ ਟੈਸਟ ਮਿਲੂ ਵੀਹ ਪਰਸੈਂਟ ਸਵਾਦ, ਤੇ ਬਿਨਾਂ ਰੇਹ ਸਪਰੇ ਵਾਲੀ ਆਪਾਂ ਨੂੰ ਸੌ ਪਰਸੈਂਟ।
ਹਾਂ, ਇੰਨਾ ਫਰਕ ਪੈਂਦਾ ਹੈ।
ਹਾਂਜੀ, ਹੁਣ ਪਰਦੇਸੀ ਘਿਓ ਡਾਲਡਾ ਤੇ ਇੱਕ ਦੇਸੀ ਘਿਓ ਘਰ ਦਾ ਹੋਵੇ ਪਿਓਰ ਗਾਂ ਦਾ, ਮੱਝ ਨੂੰ ਛੱਡ ਦਿਓ, ਤੁਸੀਂ ਗਾਂ ਦਾ ਮੰਨ ਲਓ ਗੁਣ ਕਰੀ ਨਾ, ਉਹ ਗੱਲ ਹੈ।
ਹੂੰ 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 ਸਹੀ ਗੱਲ ਹੈ।
ਹਾਂ, ਤੇ ਜਿਹੜੇ ਬੰਦੇ ਕਰਦੇ ਐ ਉਹਨਾਂ ਨੂੰ ਬਖੂਬੀ ਪਤਾ ਹੈ ਕਿ ਬਾਈ ਸੱਚ ਬੋਲ ਰਹੇ ਕਿ ਝੂਠ ਬੋਲ ਰਹੇ।
ਸਾਡੇ ਵਾਲੇ। ਹੂੰ ਹੂੰ ਹਾਂ, ਉਹ ਦੱਸਣਗੇ ਹਨਾ।
ਕਈਆਂ ਦੇ ਤਾਂ ਸੋਚ ਹੋਊਗੀ ਕਿਵੇਂ ਭਗਾਈ ਮਾਰੀ ਜਾਂਦੇ ਐ।
ਕਈ ਤਾਂ ਹਾਂ ਕਹਿਣ ਵਾਲੇ ਕਹਿ ਜਾਂਦੇ ਆ, ਪਰ ਜਿਹੜੇ ਪ੍ਰੈਕਟੀਕਲੀ ਦੇਖਣ ਵਾਲੇ ਆ ਨਾ, ਉਹਨਾਂ ਨੂੰ ਪਤਾ ਲੱਗੂਗਾ।
ਹਾਂ, ਕਈ ਫਿਰ ਦੁਨੀਆ ਪੈਸੇ ਮਗਰ ਪਈ ਖੜੀ ਹੈ ਨਾ, ਪੰਜ ਲੱਖ ਦੀ ਫਸਲ ਹੋ ਜੇ ਯਾਰ ਖਾ ਕੇ ਆਪਣਾ ਦਸ ਸਾਲਾਂ ਬਾਅਦ ਗੱਡੀ ਚੜ੍ਹ ਜਾਓ।
ਉਹ ਥੋ ਹੂੰ
ਪੈਸੇ ਕਮਾਉਣਾ ਹੈ ਕਿ ਜ਼ਿੰਦਗੀ ਜੀਣਾ ਹੈ? ਮੇਨ ਬੰਦਾ ਤਾਂ ਜ਼ਿੰਦਗੀ ਜੀਣੀ ਆਉਂਦਾ, ਚੰਗੀ ਖੁਸ਼ਹਾਲ ਟੌਰੀ ਜ਼ਿੰਦਗੀ।
ਹਾਂ। ਹੂੰ ਹੂੰ ਹੂੰ
ਐਂ ਤਾਂ ਹੈ ਕਿ ਬੜੀਆਂ ਕਾਰਾਂ ਲੈ ਲਈਆਂ, ਖਾ ਪਗੰਦ ਰਹੇ ਹੈ। ਸਭ ਤੋਂ ਪਹਿਲਾਂ ਤਾਂ ਸਰੀਰ ਮੇਨ ਹੈ ਜਿਹੜਾ ਆਪਣੇ ਨਾਲ ਚੱਲਣਾ ਹੈ।
ਹੂੰ ਹੂੰ
ਜੇ ਆਪਾਂ ਮੰਜੇ ਤੇ ਬਹਿ ਗਏ ਫਿਰ ਫਾਇਦਾ ਕੀ ਬਾਈ ਪੈਸੇ ਦਾ?
ਨਹੀਂ, ਤੁਹਾਡੇ ਹਿਸਾਬ ਨਾਲ ਵੀ ਬੰਦੇ ਦੀ ਸਿਹਤ ਚੰਗੀ ਹੋਣੀ ਚਾਹੀਦੀ ਹੈ।
ਹਾਂ ਹਾਂ ਹਾਂ
ਜੇ ਮੇਰੇ ਕੋਲ ਫਾਰਚੂਨਰ ਗੱਡੀ ਹੈ ਤੇ ਮੇਰੀ ਸਿਹਤ ਖਰਾਬ ਆ, ਉਹਦਾ ਕੋਈ ਫਾਇਦਾ ਨਹੀਂ। ਅੱਛਾ, ਗੱਲ ਸਹੀ ਹੈ ਬਾਈ ਦੀ ਸਾਡੇ ਵਾਲਿਓ,
ਹਾਂ, ਤੇ ਤੇਰਾ ਸਰੀਰ ਸਹੀ ਹੈ ਤੇ ਤੂੰ ਕਿੰਨਾ ਮਰਜ਼ੀ ਪੈਸਾ ਕਮਾ ਲੇਗਾ। ਪੈਸਾ ਤਾਂ ਬਾਈ ਸਰੀਰ ਨਾਲ ਹੀ ਕਮਾਈਦਾ ਨਾ। ਜੇ ਸਰੀਰ ਆਪਣਾ ਵਾਲਾਂ ਤੋਂ ਲੈ ਕੇ ਨਹੁੰਆਂ ਤੱਕ ਸਹੀ ਹੈ ਤਾਂ ਤੇਰਾ ਦਿਮਾਗ ਕੰਮ ਨਹੀਂ ਕਰਦਾ, ਤੇਰੇ ਕੋਲ ਭਾਵੇਂ ਹਜ਼ਾਰ ਕਰੋੜਾਂ ਦੀ ਪ੍ਰਾਪਰਟੀ ਹੈ, ਉਹ ਕਿਸੇ ਕੰਮ ਨਹੀਂ।
ਗੱਲ ਸਹੀ ਹੈ ਬਾਈ ਦੀ।
ਤੇ ਦਿਮਾਗ ਕੰਮ ਕਰਦਾ ਹੈ ਤਾਂ ਤੂੰ ਕਰੋੜਾਂ ਦੀ ਸੰਪਤੀ ਬਣਾ ਲੇਗਾ।
ਹੂੰ
ਤੇ ਆਹੀ ਤੇਰੀ ਮਸ਼ੀਨਰੀ ਹੈ ਤੇ ਆਹੀ ਤੇਰਾ ਸਭ ਕੁਝ ਹੈ। ਇਹ ਇੱਕਦਮ ਰੱਖਾਂਗੇ। ਹੁਣ ਟਰੈਕਟਰ 'ਚ ਆਪਣੇ ਤੂੰ ਚੰਗਾ ਤੇਲ ਪਾਣੀ ਪਾ, ਸੁਬਹ ਸਟਾਰਟ ਕਰਨਾ, ਉਹ 'ਚ ਸਾਰਾ ਕੁਝ ਚੈੱਕ ਕਰਕੇ ਤੋਰ, ਮੂੰਹ ਚੱਕ ਕੇ ਤੋਰਾਂਗੇ ਤਾਂ ਨੁਕਸਾਨ ਕਰੂਗਾ।
ਹੂੰ ਹੂੰ ਹੂੰ
ਡੀਜ਼ਲ ਕੋਈ ਵੀ ਤੇਲ ਹੈ, ਹਵਾ ਹਵਾ ਚੈੱਕ, ਸਹੀ ਡਰਾਈਵਰ ਸਭ ਕੁਝ ਚੈੱਕ ਕਰਕੇ ਫਿਰ ਮਾਲਕ ਦਾ ਨਾਮ ਲੈ ਕੇ ਸੈਲਫ ਮਾਰ ਕੇ ਤੋਰਦਾ। ਜੇ ਆਪਾਂ ਚੈੱਕ ਕਰਕੇ ਨਾ ਤੋਰਾਂ, ਕਿਸੇ 'ਚ ਕੋਈ ਚਮੀ ਹੈ ਤਾਂ ਉਹ ਤੋੜੂਗਾ ਕੁਛ ਨਾ ਕੁਛ। ਉਹ ਗੱਲ ਸਰੀਰ ਦੀ ਹੈ।
ਸਰੀਰ ਨਾਲ ਆਪਾਂ ਸਹੀ ਚੀਜ਼ ਨਹੀਂ ਪਾਉਂਦੇ, ਇਹਦੇ ਚ ਮਾੜਾ ਡੀਜ਼ਲ ਪਾਉਂਦੇ ਆ।
ਹਾਂ ਹਾਂ, ਹੁਣ ਸਾਨੂੰ ਕਹਿ ਦਿੰਦੇ ਥੋੜੀ ਗੱਲ ਵਿਚਾਲੇ ਆ ਬਾਈ ਸੁੱਕੇ ਪਏ ਹੋ। ਮੈਂ ਕਿਹਾ ਸਾਡੇ ਪਿੰਡ ਵਾਲਿਆਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਚੈਲੰਜ ਹੈ, ਕੰਮ 'ਚ ਆ ਜਿਓ, ਸ਼ਾਮ ਨੂੰ ਲੱਦ ਕੇ ਲੈ ਜਾਣਗੇ ਤੁਹਾਨੂੰ, ਕੋਈ ਚਾਹ ਵੀ ਨਾ ਪਿਆਇਓ, ਤੁਹਾਡੇ ਬਰੋਬਰ ਰੋਟੀ ਖਾ ਲਾਂਗੇ। ਤੁਸੀਂ ਦੋ ਅਸੀਂ ਦਸ ਖਾਵਾਂਗੇ, ਅਸੀਂ ਚਾਰ ਹੀ ਖਾਵਾਂਗੇ, ਤਿੰਨ ਚਾਰ ਨਾਰਮਲ।
ਪਾਣੀ ਆਪਾਂ ਧੁੱਪੇ ਰੱਖ ਲਾਂਗੇ ਵਾਟਰ ਕੂਲਰ, ਛਾਵੇਂ ਕਾਹਦੇ ਵਾਸਤੇ ਜਾਣਾ ਫਿਰ?
ਅੱਛਾ,
ਹਾਂ, ਇਸ ਚੀਜ਼ ਦਾ ਗਰੰਟੀ ਹੈ। ਕਈਆਂ ਨੂੰ ਚਖਮੇ ਦਿਖਾਏ ਹੋਏ ਆ, ਚਖਮਕੇ ਆਪਣੇ ਮੁੱਛਾਂ ਤਾਂ ਸੀ ਆਏ ਜਿਵੇਂ ਤੇਰੀਆਂ ਕੁੰਡੀਆਂ, ਗਲਤ ਗੁੱਸਾ ਨਾ ਕਰੀ।
ਨਹੀਂ ਨਹੀਂ, ਕੋਈ ਨਾ, ਕੋਈ ਗੱਲ ਨੀ, ਕੋਈ ਗੱਲ ਨੀ।
ਤੇ ਹਾਂ, ਤੇ ਨਾਲੇ ਮੈਨੂੰ ਬੁਖਾਰ ਸੀ ਤੇ ਮੰਨ ਗਿਆ ਉਹ ਵੀ, ਕਹਿੰਦਾ।
ਉਹ ਗੱਲ ਵੈਸੇ ਸਹੀ ਹੈ, ਤੱਕ ਪਤਲਾ ਸਰੀਰ ਚੰਗਾ। ਹੂੰ
ਮੈਂ ਕਿਹਾ ਸ਼ਾਮ ਨੂੰ ਲੌਂਕਣ ਲਾਤੀਆਂ ਥੱਲੇ, ਜਿਵੇਂ ਮਰੇ ਚੂਹੇ ਦੀ ਪੂਛ ਨਹੀਂ ਲੌਂਕਦੀ, ਚੱਕ ਕੇ ਸੱਟ ਕੇ ਆਉਣੇ ਆਏ। ਬਜ਼ੁਰਗ ਮੰਨ ਗਿਆ। ਮੈਂ ਕਿਹਾ ਬਜ਼ੁਰਗ ਇੱਕ ਹੋਰ ਭਰ ਲੱਗੇ, ਬਜ਼ੁਰਗ ਤਾਂ ਸੀ, ਬਜ਼ੁਰਗ ਕਹਿੰਦਾ ਰਹਿਣ ਦੇ। ਮੈਂ ਕਿਹਾ ਹੁਣ ਤਾਂ ਸਰੀਰ ਬਣੇ, ਨਾਲੇ ਸਰਜਾ ਤਾਂ ਬੁਖਾਰ ਸੀ ਮੈਨੂੰ। ਇਹ ਗੱਲ ਦੀ ਕੋਈ ਵਡਿਆਈ ਨਹੀਂ ਗੀ, ਕੋਈ ਵਡਿਆਈ ਨਹੀਂ ਇਸ ਚੀਜ਼ ਦੀ। ਹਾਲਾਂਕਿ ਇਹ ਗੱਲ ਕਈ ਵਾਰ ਸਾਡੇ ਘਰੇ ਵੀ ਹੋਈ ਹੈ।
ਰਾਤ ਜਿੰਨਾ ਕਿ ਮੇਰਾ ਢਿੱਡ ਹੈ, ਇਹਦੀ ਕੋਈ ਲੋੜ ਤਾਂ ਨਹੀਂ ਕੀ ਕਰਾਉਣਾ ਕੀ ਚਰਬੀ ਮੇਰਾ ਵੀ ਜ਼ਿਆਦਾ ਹੈ ਵੀ ਪਤਲਾ ਸਰੀਰ ਹੀ ਚੰਗਾ ਹੈਗਾ, ਪਤਲੇ ਸਰੀਰ ਨੂੰ ਬਿਮਾਰੀ ਨਹੀਂ ਲੱਗਦੀ ਹੈ ਨਾ।
ਨਹੀਂ ਠੀਕ ਹੈ ਤੇਰਾ, ਠੀਕ ਹੈ। ਹਾਂ, ਬਾਕੀ ਮਿਹਨਤ, ਹਾਂ ਬਿਮਾਰੀ ਨਹੀਂ ਲੱਗਦੀ।
ਕੋਈ ਤੁਹਾਨੂੰ ਬਿਮਾਰੀ ਹੈ?
ਨਹੀਂ ਬਾਈ, ਕੋਈ ਬਿਮਾਰੀ।
ਕਿੰਨੀ ਉਮਰ ਹੈ?
ਅਠੱਤੀ ਸਾਲ।
ਅਠੱਤੀ ਸਾਲ, ਕੋਈ ਬਿਮਾਰੀ ਨਹੀਂ ਹਲੇ ਤੱਕ।
ਹਾਂ, ਕੋਈ ਬਿਮਾਰੀ ਨਹੀਂ।
ਵਜਨ ਕਿੰਨਾ ਹੈਗਾ?
ਵਜਨ ਅਠਾਈ।
ਅਠਤਾਲੀ ਸਿਰਫ ਹੀ।
ਹਾਂ, ਅਠਾਈ ਤੇ ਪੰਜਾਹ ਦੇ ਵਿੱਚ ਵਿੱਚ ਰਹਿੰਦਾ, ਮਤਲਬ ਨਾਰਮਲ।
ਠੀਕ ਹੈ, ਸਹੀ ਹੈ।
ਹਾਂ,
ਤੇ ਬਈ ਸਾਡੇ ਪੰਜਾਬ ਵਾਲਿਆਂ ਨੂੰ, ਜਿਹੜੇ ਸਾਡੇ ਵਾਲੇ ਆ, ਉਹਨਾਂ ਨੂੰ ਕੋਈ ਸੰਦੇਸ਼, ਕੋਈ ਮੈਸੇਜ ਤੁਹਾਡੇ ਵੱਲੋਂ ਵੀ ਕੀ ਕੀ ਕਰਨਾ ਚਾਹੀਦਾ?
ਸੰਦੇਸ਼ ਹੈ ਯਾਰ, ਨਿਰਾ ਨਿਰਾ ਪੂਰਾ ਨਾ ਪੈਸਾ ਮਾਇਨੇ ਨਹੀਂ ਰੱਖਦਾ ਇਨਸਾਨ ਲਈ।
ਹੂੰ
ਨਿਰਾ ਪੂਰਾ ਉਹਦਾ ਸਿਹਤ ਤੇ ਪਰਿਵਾਰ 'ਚ ਮਤਲਬ ਖੁਸ਼ਹਾਲੀ ਹੋਵੇ, ਹੱਸਣਾ ਖੇਡਣਾ ਠੀਕ ਹੈ। ਕੋਈ ਐ ਨਹੀਂ ਕਿ ਪੈਸਾ ਆਪਾਂ ਜੋੜ ਲਿਆ, ਪੰਦਰਾਂ ਰਾਤ ਘਰੇ ਬਾਹਰ ਭੌਂਕਦੇ ਫਿਰੀਏ, ਕੀ ਫਾਇਦਾ? ਤੇ ਬਾਕੀ ਕੋਈ ਫਸਲ ਹੈ ਜਿਵੇਂ ਥੋੜੀ ਮੋਟੀ ਰੇਹ ਸਪਰੇ ਵਾਲੇ ਤੋਂ ਬਿਨਾਂ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ ਨਾ,
ਜਿਵੇਂ ਬਠਿੰਡੇ ਵੱਲ ਦਾ ਏਰੀਆ ਸਾਰਾ ਕੈਂਸਰ ਨਾਲ ਭਰਿਆ ਪਿਆ ਬਾਈ,
ਹੈਗਾ ਬਹੁਤ ਜ਼ਿਆਦਾ।
ਤੇ ਫਿਰ ਕੀ ਫਾਇਦਾ? ਕੋਈ ਫਾਇਦਾ ਨਹੀਂ ਇਹੋ ਜਿਹੇ ਪੈਸੇ ਦਾ ਤੇ ਇਹੋ ਜਿਹੀ ਕਮਾਈ ਦਾ।
ਧੰਨਵਾਦ ਬਾਈ ਜੀ। ਤੇ ਬਾਈ ਬਾਈ ਦੀਆਂ ਗੱਲਾਂ ਹਨਾ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਓ ਯਾਰ, ਚੰਗੀਆਂ ਵੀਡੀਓ ਲੈ ਕੇ ਆਉਂਦੇ ਆ। ਤੇ ਬਾਈ ਨੇ ਬਹੁਤ ਵਧੀਆ ਵੀਡੀਓ ਦੱਸੀਆਂ, ਬਹੁਤ ਵਧੀਆ ਗੱਲਾਂ ਦੱਸੀਆਂ। ਕਈ ਵਾਰ ਵੈਸੇ ਬੰਦੇ ਨੂੰ ਕੌੜੀਆਂ ਲੱਗਦੀਆਂ ਹਨਾ, ਪਰ ਗੱਲਾਂ ਸੱਚੀਆਂ ਬਾਈ ਦੀਆਂ।
ਬਾਕੀ ਬਾਕੀ ਕੋਈ ਆਪਣੇ ਕਾਰਨ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਉਦੋਂ ਆਪਾਂ ਤੋਂ ਮਾਫੀ ਵੀ ਮੰਗਣਾ ਚਾਹੁੰਦੇ ਹਾਂ। ਕਈ ਵਾਰ ਬੰਦੇ ਦਾ ਦਿਮਾਗ ਨਹੀਂ ਸੈੱਟ ਹੁੰਦਾ ਕਿ ਅਗਲਾ ਕਹਿੰਦਾ ਯਾਰ ਆਹ ਤਾਂ ਭਗਾਈ ਮਾਰੀ ਜਾਂਦੇ।
ਹਾਂ, ਧੰਨਵਾਦ ਬਾਈ।
ਕਈ ਗੱਲ ਤਾਂ ਬਈ ਹਾਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਬਾਈ ਆਪਣਾ ਫੋਲੋ ਜ਼ਰੂਰ ਕਰ ਲਿਓ ਪੇਜ ਹਨਾ, ਚੰਗੀਆਂ ਚੰਗੀਆਂ ਵੀਡੀਓ ਲੈ ਕੇ ਆਵਾਂਗੇ ਤਾਂ ਹੀ ਤੁਹਾਡੇ ਤੱਕ ਪਹੁੰਚਣਗੀਆਂ। ਧੰਨਵਾਦ ਵੀਰੋ।